ਦੁਨੀਆ ਦਾ ਸਭ ਤੋਂ ਅਨੋਖਾ ਵਿਆਹ, ਛੇ ਭਰਾਵਾਂ ਨੇ ਸਕੀਆਂ ਛੇ ਭੈਣਾਂ ਦੇ ਨਾਲ ਕਰਵਾਇਆ ਵਿਆਹ। ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਹੋਈਆਂ ਵਾਇਰਲ ਤੇ ਵਿਆਹ ਦੇ ਉੱਤੇ ਹੋਏ ਖਰਚੇ ਨੇ ਸਾਰੇ ਪਾਸੇ ਛੇੜੀ ਚਰਚਾ ਹੀ ਚਰਚਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਅਸੀਂ ਅੱਜ ਇੱਕ ਅਨੋਖੇ ਜਿਹੇ ਵਿਆਹ ਨੂੰ ਲੈ ਕੇ। ਵਿਆਹ ਤਾਂ ਤੁਸੀਂ ਅਨੇਕਾਂ ਹੋਏ ਦੇਖੇ ਨੇ ਤੇ ਅੱਗੇ ਵੀ ਦੇਖਦੇ ਰਹਿੰਦੇ ਹੋ, ਤੇ ਜਿਹੜਾ ਅਸੀਂ ਵਿਆਹ ਦਾ ਮਾਮਲਾ ਤੁਹਾਨੂੰ ਦੱਸਣ ਜਾ ਰਹੇ ਸੀ, ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਛੇ ਸਕੇ ਭਰਾਵਾਂ ਨੇ ਇਹ ਫੈਸਲਾ ਕੀਤਾ ਹੋਇਆ ਸੀ ਕਿ ਜੇਕਰ ਉਹ ਵਿਆਹ ਕਰਵਾਉਣਗੇ ਤਾਂ ਛੇ ਸਕੀਆਂ ਭੈਣਾਂ ਦੇ ਨਾਲ ਹੀ ਕਰਵਾਉਣਗੇ। ਜਿਵੇਂ ਕਿ ਉਹ ਆਪਸ ਦੇ ਵਿੱਚ ਸਕੇ ਭਰਾ ਨੇ ਛੇ ਜਾਣੇ, ਤਾਂ ਇਹੋ ਜਿਹਾ ਹੀ ਉਹ ਪਰਿਵਾਰ ਲੱਭਣਗੇ, ਜਿਸ ਦੇ ਵਾਸਤੇ ਉਹਨਾਂ ਨੂੰ ਲੰਮਾ ਸਮਾਂ ਇੰਤਜ਼ਾਰ ਕਰਨਾ ਪਿਆ, ਕਿਉਂਕਿ ਉਹਨਾਂ ਦਾ ਜਿਹੜਾ ਸਭ ਤੋਂ ਛੋਟਾ ਭਰਾ ਸੀ ਉਹ ਨਾਬਾਲਗ ਸੀ ਤੇ ਹੁਣ ਜਦੋਂ ਬਾਲਗ ਹੋਇਆ ਤਾਂ ਉਹਨਾਂ ਦੇ ਵੱਲੋਂ ਉਹ ਪਰਿਵਾਰ ਲੱਭਿਆ ਗਿਆ ਜਿਨ੍ਹਾਂ ਦੀਆਂ ਛੇ ਕੁੜੀਆਂ ਸੀ, ਤੇ ਉਹਨਾਂ ਛੇ ਕੁੜੀਆਂ ਦੇ ਨਾਲ ਇਹਨਾਂ ਛੇ ਭਰਾਵਾਂ ਨੇ ਵਿਆਹ ਕਰਵਾਇਆ, ਜਿਨ੍ਹਾਂ ਦੀ ਵੀਡੀਓ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਤੇ ਸਭ ਤੋਂ ਵੱਡੀ ਗੱਲ ਕਿ ਇਸ ਵਿਆਹ ਦੇ ਉੱਤੇ ਜੋ ਖਰਚਾ ਹੋਇਆ ਉਸ ਨੂੰ ਸੁਣ ਕੇ ਲੋਕਾਂ ਦੇ ਹੋਰ ਵੀ ਹੋਸ਼ ਉੱਡ ਗਏ ਨੇ। ਤਾਂ ਆਓ ਤੁਹਾਨੂੰ ਖਾਸ ਰਿਪੋਰਟ ਦੇ ਜ਼ਰੀਏ ਦੱਸ ਦਈਏ ਕਿ ਆਖਰ ਇਹ ਅਨੋਖਾ ਵਿਆਹ ਹੋਇਆ ਕਿੱਥੇ ਤੇ ਕਿੰਨਾ ਖਰਚਾ ਹੋਇਆ, ਇੰਨਾ ਲੰਮਾ ਸਮਾਂ ਕਿਵੇਂ ਇੰਤਜ਼ਾਰ ਕਰਨਾ ਪਿਆ। ਤਾਂ ਦੱਸ ਦਈਏ ਕਿ ਇਨ੍ਹੀਂ ਦਿਨੀਂ ਗੁਆਂਢੀ ਦੇਸ਼ ਪਾਕਿਸਤਾਨ ਦੀ ਜਿਹੜੀ ਕਿ ਇਹ ਖਬਰ ਹੈ, ਜਿੱਥੇ ਕਿ ਛੇ ਸਕੇ ਭਰਾਵਾਂ ਦੇ ਵੱਲੋਂ ਛੇ ਸਕੀਆਂ ਭੈਣਾਂ ਦੇ ਨਾਲ ਜਿਹੜਾ ਕਿ ਵਿਆਹ ਰਚਾਇਆ ਗਿਆ। ਛੋਟਾ ਭਰਾ ਨਾਬਾਲਗ ਸੀ, ਉਸਦੇ ਬਾਲਗ ਹੋਣ ਦੀ ਉਡੀਕ ਕੀਤੀ ਜਾ ਰਹੀ ਸੀ ਤੇ ਜਿਵੇਂ ਹੀ ਉਹ ਬਾਲਗ ਹੋਇਆ ਤਾਂ ਉਹਨਾਂ ਨੇ ਉਹ ਪਰਿਵਾਰ ਲੱਭਿਆ ਜਿਨ੍ਹਾਂ ਦੇ ਵਿੱਚ ਛੇ ਕੁੜੀਆਂ ਸੀ, ਤਾਂ ਉਹਨਾਂ ਛੇ ਕੁੜੀਆਂ ਦੇ ਨਾਲ ਇਹਨਾਂ ਛੇ ਭਰਾਵਾਂ ਨੇ ਜਿਹੜਾ ਕਿ ਵਿਆਹ ਕਰਵਾ ਲਿਆ। ਤਾਂ ਇਸ ਵਿਆਹ ਦੀ ਖੂਬ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਹੋ ਰਹੀ ਹੈ। ਤਾਂ ਦੱਸ ਦਈਏ ਕਿ ਜਿਹੜੀ ਕਿ ਇਹ ਚਰਚਾ ਹੋ ਰਹੀ ਹੈ, ਇਹ ਜਿਹੜੀ ਪੋਸਟ ਹੈ ਉਹ ਲਗਾਤਾਰ website ਦੇ ਉੱਤੇ ਜਿਹੜੀ ਕਿ ਸ਼ੇਅਰ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਡੇਲੀ ਉਰਦੂ ਪੁਆਇੰਟ ਹੈਂਡਲ ਤੇ ਇਸ ਵੀਡੀਓ ਨੂੰ ਜਿਹੜਾ ਕਿ ਸ਼ੇਅਰ ਕਰਦੇ ਹੋਏ ਯੂਜ਼ਰ ਨੇ ਕੈਪਸ਼ਨ ਦੇ ਵਿੱਚ ਲਿਖਿਆ ਕਿ ਛੇ ਭਰਾਵਾਂ ਦੇ ਵੱਲੋਂ ਸਗੀਆਂ ਛੇ ਭੈਣਾਂ ਦੇ ਨਾਲ ਜਿਹੜਾ ਕਿ ਵਿਆਹ ਰਚਾਇਆ ਗਿਆ, ਇੱਕ ਅਨੋਖਾ ਵਿਆਹ ਜਿਹਦੀ ਚਾਰੇ ਪਾਸੇ ਚਰਚਾ ਕੀਤੀ ਗਈ ਹੈ। ਖਾਸ ਗੱਲ ਇਸ ਕਰਕੇ ਕਿ ਉਹ ਛੇ ਭੈਣਾਂ ਸੀ ਤਾਂ ਨਹੀਂ, ਬਲਕਿ ਇਹਨਾਂ ਛੇ ਭਰਾਵਾਂ ਦੇ ਵੱਲੋਂ ਇੱਕ ਰੁਪਈਏ ਦਾ ਦਾਜ ਵੀ ਕੁੜੀ ਵਾਲਿਆਂ ਤੋਂ ਨਹੀਂ ਲਿਆ ਗਿਆ। ਉਹਨਾਂ ਨੇ ਸਿਰਫ ਕੁੜੀਆਂ ਨਾਲ ਵਿਆਹ ਕਰਵਾਇਆ, ਕਿਸੇ ਤਰੀਕੇ ਦਾ ਕੋਈ ਫਾਲਤੂ ਖਰਚਾ ਨਹੀਂ ਕਰਾਇਆ ਤੇ ਨਾ ਹੀ ਕੋਈ ਦਾਜ ਦੇ ਵਿੱਚ ਲੈਣ ਦੇਣ ਦੀ ਚੀਜ਼ ਲਈ ਆ।
ਜਿਹਦੇ ਚੱਲਦੇ ਇਹ ਵਿਆਹ ਦੇ ਚਰਚੇ ਹੋ ਰਹੇ ਨੇ। ਅੱਜ ਕੱਲ ਕੋਈ ਇੱਕ ਕੁੜੀ ਵਿਆਹੁੰਦਾ ਜਾਂ ਮੁੰਡਾ ਵਿਆਹੁੰਦਾ ਤਾਂ ਉਸਦੇ ਉੱਤੇ ਲੱਖਾਂ ਰੁਪਏ ਖਰਚ ਕਰ ਦਿੰਦੇ ਨੇ। ਇੱਥੇ ਤਾਂ ਛੇ ਮੁੰਡਿਆਂ ਨੇ ਜਿਹੜਾ ਕਿ ਵਿਆਹ ਕਰਵਾਇਆ, ਪਰ ਕੁੜੀ ਵਾਲਿਆਂ ਤੋਂ ਇੱਕ ਰੁਪਏ ਦਾ ਨਾ ਹੀ ਦਾਜ ਲਿਆ ਤੇ ਨਾ ਹੀ ਵਿਆਹ ਦੇ ਉੱਤੇ ਕੋਈ ਖਾਸ ਉਹਨਾਂ ਨੇ ਖਰਚਾ ਕਰਵਾਇਆ, ਜਿਸ ਕਰਕੇ ਲੋਕਾਂ ਦੇ ਵੱਲੋਂ ਇਹਨਾਂ ਦੀ ਖੂਬ ਤਾਰੀਫ ਕੀਤੀ ਜਾ ਰਹੀ ਹੈ ਤੇ ਕਮੈਂਟਾਂ ਦੇ ਵਿੱਚ ਵੀ ਇਹਨਾਂ ਨੂੰ ਲੈ ਕੇ ਕਾਫੀ ਕਿਹਾ ਜਾ ਰਿਹਾ ਕਿ ਸਾਡੇ ਜਦ ਇੱਧਰ ਕੋਈ ਵਿਆਹ ਹੋਵੇ ਤਾਂ ਉਸਦੇ ਤੇ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਨੇ, ਚੰਗੀਆਂ ਗੱਡੀਆਂ ਦਾਜ ਦਿੱਤਾ ਜਾਂਦਾ ਹੈ, ਪਰ ਇਹ ਵਿਆਹ ਅਨੋਖਾ ਇਸ ਕਰਕੇ ਹੈ ਕਿ ਇਹਨਾਂ ਨੇ ਜਿਹੜਾ ਦਾਜ ਉਹ ਨਹੀਂ ਲਿਆ। ਤਾਂ ਦੱਸਦੀ ਹੈ ਕਿ ਇਸ ਦੇ ਵਿੱਚ ਜਿਹੜਾ ਕਿ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਸੁਣਨ ਵਿੱਚ ਮਿਲਿਆ ਕਿ ਪਾਕਿਸਤਾਨ ਦੇ ਪੰਜਾਬ ਸੂਬੇ ਦੇ ਵਿੱਚ ਹੋਏ ਇਸ ਸਮੂਹਿਕ ਵਿਆਹ ਦੀ ਕੀਮਤ ਸਿਰਫ ਇੱਕ ਲੱਖ ਪਾਕਿਸਤਾਨੀ ਰੁਪਏ, ਯਾਨੀ ਕਿ ਭਾਰਤੀ ਕਰੰਸੀ ਦੇ ਵਿੱਚ ਸਿਰਫ ਤੀਹ ਰੁਪਏ ਖਰਚ ਕੀਤੇ ਗਏ ਨੇ, ਜੋ ਕਿ ਇਨ੍ਹੀਂ ਦਿਨੀ ਮਹਿੰਗੇ ਸਮਾਗਮਾਂ ਦੀ ਰਵਾਇਤੀ ਨੂੰ ਚੁਣੌਤੀ ਦਿੰਦਾ ਹੋਇਆ। ਕਹਿਣ ਦਾ ਭਾਵ ਹੈ ਕਿ ਸਿਰਫ ਤੀਹ ਰੁਪਏ ਦੇ ਵਿੱਚ ਜਿਹੜਾ ਕਿ ਇਹ ਵਿਆਹ ਹੋਇਆ। ਤਾਂ ਤਸਵੀਰਾਂ ਸਕਰੀਨ ਤੇ ਤੁਸੀਂ ਵੀ ਦੇਖ ਚੁੱਕੇ ਹੋ, ਬਾਕੀ ਤੁਹਾਡਾ ਕੀ ਕਹਿਣਾ ਜ਼ਰੂਰ ਦੱਸਿਓ। Bureau report, Akhandlok.